ਤਿੰਨ ਭੈਣ ਭਾਈ ਸੀ, ਦੋ ਭੈਣਾਂ।
ਜੀ, ਕੀ ਨਾਮ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਨੰਬਰਦਾਰ ਜੀ, ਪਿੰਡ ਬੱਲੋ।
ਕੀ ਕਾਰਨ ਹੋਇਆ ਜਿਹੜੀ ਤੁਹਾਡੇ ਪਿੰਡ ਡੈਥ ਹੋਈ ਆ ਮੁੰਡੇ ਦੀ?
ਕਾਰਨ ਤਾਂ ਦੇਖੋ ਜੀ, ਉੱਥੇ ਹੁਣ ਸਾਡੇ ਇੱਥੋਂ ਗਏ ਹੋਏ ਆ ਪਿੰਡੋਂ, ਉਹੀ ਦੱਸਣਗੇ। ਉਹ ਸਾਨੂੰ ਜਿਹੜੇ ਮੀਡੀਆ ਰਿਪੋਰਟਾਂ ਤੋਂ ਪਤਾ ਲੱਗਿਆ ਵੀ ਮੁੰਡੇ ਦੀ ਗੋਲੀ ਲੱਗਣ ਨਾਲ ਡੈਥ ਹੋਈ ਹੈਗੀ।
ਤੇ ਤੁਹਾਡੀ ਕੋਈ ਕਿਸੇ ਨਾਲ ਗੱਲ ਹੋਈ ਹੋਵੇ ਉੱਥੇ?
ਉੱਥੇ ਹਜੇ ਨਾ ਜਾਈ ਜਾਂਦੇ ਜੀ ਸਾਡੇ ਪਿੰਡੋਂ, ਜਿਹੜੇ ਕੋਈ ਉਹਦੇ ਵਾਰਸ ਪਰਿਵਾਰ ਦੇ ਜਾਂ ਮੋਹਤਬਾਰ ਬੰਦੇ ਉੱਥੇ ਜਾਈ ਜਾਂਦੇ ਆ ਤੇ ਉਹ ਉੱਥੇ ਜਾ ਕੇ ਸਾਰਾ ਕਨਫਰਮ ਕਰ ਦਿੰਦੇ।
ਹਾਂਜੀ।
ਤੇ ਪਰ ਸਾਨੂੰ ਇੰਨਾ ਮੀਡੀਆ ਰਿਪੋਰਟਾਂ ਤੋਂ ਜ਼ਰੂਰ ਪਤਾ ਲੱਗਿਆ ਕਿ ਮੁੰਡੇ ਦੀ ਗੋਲੀ ਲੱਗਣ ਨਾਲ ਡੈਥ ਜ਼ਰੂਰ ਹੋ ਗਈ।
ਨਾ।
ਮੇਰਾ ਨਾਮ ਨਿਰਭੈ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਬੱਲੋ ਹੀ ਆ ਜੀ।
ਇਹ ਤੁਹਾਡੇ ਪਿੰਡ ਕਹਿੰਦੇ ਮੁੰਡੇ ਦੀ ਡੈਥ ਹੋਈ ਹੈ, ਕੀ ਨਾਮ ਸੀ?
ਹਾਂਜੀ, ਮੇਰੇ ਚਾਚਾ ਜੀ ਦਾ ਲੜਕਾ ਸੀ ਜੀ, ਸ਼ੁਭਕਰਨ ਸਿੰਘ ਸੋਨ ਗੱਗੂ ਜੀ, ਪਿਤਾ ਦਾ ਨਾਮ ਚਰਨਜੀਤ ਸਿੰਘ ਹੈ ਜੀ। ਇਹ 16 17 ਤਰੀਕ ਨੂੰ ਗਏ ਸੀਗੇ ਆਪਣੇ ਖਨੌਰੀ ਬਾਰਡਰ ਤੇ ਜੀ।
ਤੇ ਕੀ ਕਾਰਨ ਕੀ ਹੋਇਆ ਡੈਥ ਹੋਣ ਦਾ?
ਕਾਰਨ ਤਾਂ ਜੀ ਉੱਥੇ ਗੋਲੀ ਲੱਗ ਗਈ ਜੀ, ਹੁਣ ਪੱਕਾ ਪਤਾ ਤਾਂ ਉੱਥੋਂ ਪਤਾ ਲੱਗੂਗਾ ਜੀ, ਗੋਲੀ ਲੱਗਣ ਨਾਲ ਡੈਥ ਹੋ ਗਈ ਜੀ ਇਹਨਾਂ ਦੀ।
ਤੇ ਪਰਿਵਾਰ ਚ ਕੌਣ ਕੌਣ ਬੰਦੇ ਆ?
ਪਰਿਵਾਰ 'ਚ ਇਹਨਾਂ ਦੇ ਦਾਦੀ ਜੀ ਨੇ ਜੀ ਤੇ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਰੱਲੀ ਜੀ, ਇੱਕ ਕੁੜੀ ਕੁਮਾਰੀ ਹੈ ਛੋਟੀ ਜਿਹੀ ਭੈਣ ਜੀ।
ਹਾਂਜੀ। ਹਾਂਜੀ।
ਇਹ ਮੁੰਡੇ ਦੀ ਉਮਰ ਵੀ ਲਗਭਗ 22 ਸਾਲ ਸੀਗੀ ਜੀ।
ਮੁੰਡਾ ਮੈਰਿਡ ਸੀ?
ਨਹੀਂ, ਅਨਮੈਰਿਡ ਹੀ ਸੀਗਾ ਜੀ।
ਤੇ ਇਹ ਪਹਿਲਾਂ ਜਥੇਬੰਦੀ ਚ ਵੀ ਕੰਮ ਕਰਦਾ ਸੀ ਕਿਸੇ ਚ?
ਹਾਂਜੀ, ਸਿੱਧੂਪੁਰ ਜਥੇਬੰਦੀ 'ਚ ਕੰਮ ਕਰਦੇ ਸੀਗੇ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਉੱਥੇ ਗਏ ਨੂੰ?
ਇਹਨਾਂ ਨੂੰ ਹੋ ਗਏ ਜੀ ਮੈਨੂੰ ਲੱਗਦਾ 5-6 ਦਿਨ ਹੋ ਗਏ ਜੀ।
ਤੁਸੀਂ ਕਿਵੇਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਇੱਕ ਤਾਂ ਸੈਂਟਰ ਗੌਰਮੈਂਟ ਵੱਲੋਂ 10 ਲੱਖ ਰੁਪਈਆ ਜੀ, 10 ਲੱਖ ਰੁਪਈਆ ਪੰਜਾਬ ਗੌਰਮੈਂਟ ਦੇਵੇ। ਬਾਕੀ ਬੱਚਿਆਂ ਨੂੰ ਇੱਕ ਸੈਂਟਰ ਨੂੰ ਨੌਕਰੀ, ਇੱਕ ਪੰਜਾਬ ਗੌਰਮੈਂਟ ਨੂੰ ਨੌਕਰੀ ਮਿਲਣੀ ਚਾਹੀਦੀ ਆ। ਪਹਿਲੇ ਹੀ ਪਰਿਵਾਰ ਗਰੀਬ ਪਰਿਵਾਰ ਆ ਜੀ।
ਕਿੰਨਾ ਬਣ ਕਿੰਨਾ ਹੁੰਦਾ ਜੀ?
ਵਾਹਣ ਲਗਭਗ 2-2.5 ਕਿੱਲੇ ਆ ਜੀ। ਪਿਛਲੇ ਸਾਲ ਕੁੜੀ ਵਿਆਹੀ ਸੀ, ਉਦੋਂ ਵੀ ਕੁਛ ਨਾ ਕੁਛ ਵਾਹਣ ਪੈਲੀ ਬੈ ਕਰਕੇ ਵਿਆਹੀ ਜੀ, ਘਰੋਂ ਆਰਥਿਕ ਤੰਗੀ ਹੋਈ ਆ ਜੀ।
ਦੀਪ ਕੌਰ।
ਕੀ ਉਹਦਾ ਕੀ ਹੈ, ਕਿਹੜੀ ਜਥੇਬੰਦੀ ਨਾਲ ਸੰਬੰਧ?
ਭਾਰਤੀ ਕਿਸਾਨ ਯੂਨੀਅਨ ਮਾਲਵਾ, ਜ਼ਿਲ੍ਹਾ ਪ੍ਰਧਾਨ।
ਤੇ ਜਿਹੜੀ ਇਹ ਡੈਥ ਹੋਈ ਹੈ, ਕੀ ਕਾਰਨ ਹੈ, ਤੁਹਾਡੀ ਗੱਲ ਹੋਈ ਹੋਈ?
ਇਹ ਦੇਖੋ, ਸਰਕਾਰ ਦੀਆਂ ਨਿਖੇਧੀਆਂ ਦੇ ਕਾਰਨ ਹੀ ਹੈ। ਜਿਵੇਂ ਹੁਣ ਸਰਕਾਰ ਜ਼ਬਰ ਜ਼ੁਲਮ ਕਰ ਰਹੀ ਹੈ। ਕੋਈ ਸਾਰੇ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ ਤੇ ਸਰਕਾਰ ਹੈ ਜੋ ਇਹ ਬਹੁਤ ਹੀ ਜ਼ਿਆਦਾ ਮੰਦਭਾਗੀਆਂ ਗੱਲਾਂ ਕਰ ਰਹੀ ਹੈ। ਸ਼ੁਭਕਰਨ ਬੱਚੇ ਦੀ ਜਿਹੜੀ ਮੌਤ ਹੋਈ ਹੈ, ਉਹ ਗੋਲੀ ਲੱਗਣ ਦੇ ਕਾਰਨ ਹੋਈ ਹੈ, ਜੋ ਕਿ 22 ਸਾਲ ਦਾ ਬੱਚਾ ਸੀ, ਚਰਨਜੀਤ ਸਿੰਘ ਦਾ ਬੇਟਾ ਸੀ।
ਕੀ
ਅਸੀਂ ਤਾਂ ਸਰਕਾਰ ਦੀ ਨਿਖੇਧੀ ਕਰਦੇ ਹਾਂ, ਪਰ ਅਸੀਂ ਹੁਣ ਇਹ ਮੰਗ ਵੀ ਕਰਦੇ ਹਾਂ ਸਰਕਾਰ ਤੋਂ ਕਿ 10 ਲੱਖ ਰੁਪਈਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇਹਨਾਂ ਨੂੰ ਦੇਵੇ, ਜੋ ਇਹਨਾਂ ਦੇ ਸਿਰ ਕਰਜ਼ਾ ਹੈ ਉਹ ਕਰਜ਼ਾ ਮਾਫ ਕੀਤਾ ਜਾਵੇ ਤੇ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਕਿੰਨਾ ਵਾਹਣ ਆਉਂਦਾ ਸੀ ਇਹਨਾਂ ਵਿੱਚ, ਕਿੰਨੀ ਜ਼ਮੀਨ ਸੀ?
2.5 ਕੁ ਕਿੱਲੇ ਵਾਹਨ ਦੇ ਆ ਜੀ, ਕੋਈ ਬਾਹਲਾ ਵਾਹਨ ਨਹੀਂ ਹੈਗਾ ਵੀ ਬਸ ਪਰਿਵਾਰ ਆਪਣਾ ਗੁਜ਼ਾਰਾ ਹੀ ਕਰ ਰਿਹਾ ਸੀ ਇੱਕ ਤਰ੍ਹਾਂ।
ਤੁਸੀਂ ਜਿਹੜੇ ਹਿਸਾਬ ਨਾਲ ਕਿਸਾਨ ਜਥੇਬੰਦੀਆਂ ਅਪੀਲ ਕਰ ਰਹੀਆਂ ਸੀ ਕਿਸਾਨਾਂ ਨੂੰ ਵੀ ਅੱਗੇ ਨਹੀਂ ਵਧਣਾ, ਉਧਰੋਂ ਬਲ ਪ੍ਰਯੋਗ ਕਰਿਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਗੇ ਨਹੀਂ ਵਧਣਾ ਮਤਲਬ ਪ੍ਰੋਟੈਸਟ ਕਰਨਾ ਕਿਸਾਨਾਂ ਦਾ ਆਪਣਾ ਹੱਕ ਹੈ। ਆਪਣੇ ਹੱਕੀ ਮੰਗਾਂ ਦੇ ਲਈ ਜਿਹੜੇ ਕਿਸਾਨ ਨੇ ਉਹ ਧਰਨੇ ਤੇ ਜਾ ਰਹੇ ਨੇ। ਕੋਈ ਉਹਨਾਂ ਨੇ ਜ਼ਬਰ ਨਹੀਂ ਕੀਤਾ, ਕੋਈ ਜ਼ੁਲਮ ਨਹੀਂ ਕੀਤਾ, ਕੋਈ ਧੱਕਾ ਨਹੀਂ ਕੀਤਾ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਹੈ ਜਿਹੜਾ ਕਰ ਰਹੇ ਨੇ, ਪਰ ਸਰਕਾਰ ਹੈ ਜਿਹੜੀ ਉਹ ਜ਼ਿਆਦਾ ਦਬਾਅ ਪਾ ਰਹੀ ਹੈ। ਇਸ ਤਰ੍ਹਾਂ ਅਸੀਂ ਨਿਖੇਧੀ ਕਰਦੇ ਹਾਂ ਸਰਕਾਰ।